ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਬਹੁਤ ਹੀ ਸੋਹਣਾ ਖੂਬਸੂਰਤ ਡਿਜ਼ਾਈਨ ਦੱਸਦੇ ਹਾਂ। ਇਹਨੂੰ ਤੁਸੀਂ ਬਲਾਊਜ਼, ਸਕੀਵੀ ਜੈਕਟ 'ਚ ਪਾ ਸਕਦੇ ਹੋ, ਸਵੈਟਰ 'ਚ ਪਾ ਸਕਦੇ ਹੋ, ਮਫਰਲ 'ਚ ਪਾ ਸਕਦੇ ਹੋ। ਬਹੁਤ ਹੀ ਸੌਖਾ ਹੈ। ਦੋ ਸਲਾਈਆਂ ਦਾ ਹੀ ਡਿਜ਼ਾਈਨ ਹੈ ਅਤੇ ਇੱਕ ਇੱਕ ਕੁੰਡੇ ਦਾ, ਅਤੇ ਜਿਹਨੂੰ ਨਹੀਂ ਵੀ ਬੁਣਨਾ ਆਉਂਦਾ ਉਹ ਵੀ ਵਧੀਆ ਇਹਨੂੰ ਬਣਾ ਸਕਦਾ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਦੇਖੋ ਜੀ, ਪਹਿਲਾ ਕੁੰਡਾ ਬੁਣ ਲੈਣਾ ਅਤੇ ਹੁਣ ਤੁਸੀਂ ਆਹ ਕੁੰਡਾ ਛੱਡ ਕੇ ਅਤੇ ਸੰਨ ਵਿੱਚ ਦੀ ਦੇਖੋ ਕੁੰਡਾ ਕੱਢਣਾ ਅਤੇ ਫਿਰ ਇਹਨੂੰ ਬੁਣ ਲੈਣਾ, ਦੇਖੋ ਸਿੱਧਾ। ਫਿਰ ਤੁਸੀਂ ਇੱਧਰੋਂ ਆਹ ਕੁੰਡੇ ਦੇ ਵਿੱਚ ਦੀ ਸੰਨ ਵਿੱਚ ਦੀ ਕੱਢਣਾ, ਦੇਖੋ ਇਹਨੂੰ ਬੁਣ ਲੈਣਾ। ਦੇਖੋ ਆਹ ਸੰਨ ਵਿੱਚ ਦੀ ਕੱਢਣਾ, ਦੇਖੋ ਇਹਨੂੰ ਬੁਣ ਲੈਣਾ, ਇਹਨੂੰ ਸਿੱਧਾ ਬੁਣ ਲੈਣਾ। ਦੇਖੋ ਸਾਰੀ ਸਿਲਾਈ ਤੁਸੀਂ ਐਂ ਕਰਨਾ, ਬਹੁਤ ਹੀ ਸੌਖਾ ਡਿਜ਼ਾਈਨ ਹੈ ਇਹ। ਇਸ ਤਰ੍ਹਾਂ ਕੁੰਡੇ ਨੂੰ ਕੱਢੀ ਜਾਣਾ ਅਤੇ ਇਹਨੂੰ ਸਿੱਧਾ ਬੁਣੀ ਜਾਣਾ। ਇੱਕ ਕੁੰਡੇ ਦਾ ਡਿਜ਼ਾਈਨ ਹੈ, ਦੇਖੋ ਦੋ ਸਲਾਈਆਂ ਦਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਦੱਸੋ, ਅਤੇ ਸਾਨੂੰ ਕਮੈਂਟ ਕਰਕੇ ਦੱਸੋ ਸਾਡਾ ਦੱਸਣ ਦਾ ਤਰੀਕਾ ਜੇ ਚੰਗਾ ਲੱਗਿਆ ਤਾਂ, ਅਤੇ ਸਾਨੂੰ ਤੁਸੀਂ ਔਡਰ ਕਰ ਸਕਦੇ ਹੋ। ਸਕੀਵੀ ਬਲਾਊਜ਼, ਜੈਕਟ, ਕੋਟੀ ਸਵੈਟਰ, ਜੂੜੇ ਵਾਲੀ ਟੋਪੀ ਵਧੀਆ ਅਸੀਂ ਬਣਾ ਕੇ ਦੇਵਾਂਗੇ, ਵਧੀਆ ਕੰਮ ਕਰਾਂਗੇ, ਵਰਧਮਾਨ ਦੀ ਉੱਨ ਲਾਵਾਂਗੇ। ਮਸ਼ੀਨ 'ਚ ਸੂਟ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨੀ ਵਰਕ ਅਤੇ ਪੇਂਟ ਵੀ ਕਰਵਾ ਸਕਦੇ ਹੋ। ਅਤੇ ਵੀਡੀਓ ਐਂਡ ਤੱਕ ਵੇਖੋ, ਅੱਗੇ ਤੁਹਾਨੂੰ ਸੂਟ ਦਿਖਾਵਾਂਗੇ ਅਸੀਂ ਜਿਹੜਾ ਤਿਆਰ ਕੀਤਾ। ਇਸ ਤਰ੍ਹਾਂ ਹੀ ਤੁਸੀਂ ਸਾਰੀ ਸਿਲਾਈ ਬਣਾ ਲੈਣੀ ਹੈ, ਦੇਖੋ। ਅਤੇ ਲਾਸਟ ਲਾਸਟ ਵਾਲਾ ਕੁੰਡਾ ਸਿੱਧਾ ਬੁਣ ਦੇਣਾ। ਦੇਖੋ, ਕੁੰਡੇ ਜਿੰਨੇ ਤੁਸੀਂ ਕੋਟੀ ਸਵੈਟਰ 'ਚ ਪਾਉਣੇ ਆ ਉਨੇ ਪਾ ਸਕਦੇ। ਦੇਖੋ, ਇੱਕ ਕੁੰਡਾ ਆਪਣਾ ਜਿਹੜਾ ਇਹ ਸਿੱਧਾ ਬੁਣਨਾ, ਉਲਟਾ ਬੁਣਨਾ। ਅਤੇ ਹੁਣ ਆਪਾਂ ਦੇਖੋ ਆਹ ਕੁੰਡਾ ਲੈ ਕੇ ਅਤੇ ਜਿਹੜਾ ਆਪਾਂ ਕੱਢਿਆ ਸੀਗਾ ਇੱਧਰੋਂ, ਅਤੇ ਦੋਨਾਂ ਦਾ ਇੱਕ ਬਣਾਈ ਜਾਣਾ। ਦੇਖੋ, ਇਹ ਵਾਲਾ ਅਤੇ ਜਿਹੜਾ ਆਪਾਂ ਕੁੰਡਾ ਕੱਢਿਆ, ਇਹ ਦੋਨਾਂ ਦਾ ਇੱਕ ਬਣਾਉਣਾ। ਦੇਖੋ, ਆਹ ਜਿਹੜਾ ਇੱਧਰੋਂ ਕੱਢਿਆ ਕੁੰਡਾ, ਦੋ ਕੁੰਡਿਆਂ ਦਾ ਇੱਕ ਬਣਾਈ ਜਾਣਾ। ਬਹੁਤ ਹੀ ਪੋਲਾ ਪੋਲਾ ਸੋਹਣਾ ਸੋਹਣਾ ਡਿਜ਼ਾਈਨ ਬਣਦਾ ਇਹਦਾ। ਇਹ ਸਾਰੀ ਸਿਲਾਈ ਆਪਾਂ ਬਣਾ ਲੈਣੀ ਇਸੇ ਤਰ੍ਹਾਂ। ਦੋ ਸਲਾਈਆਂ ਦਾ ਡਿਜ਼ਾਈਨ ਹੈ। ਦੇਖੋ, ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ। ਲਾਸਟ ਵਾਲਾ ਕੁੰਡਾ ਉਲਟਾ ਬੁਣ ਲੈਣਾ। ਦੇਖੋ, ਦੋ ਸਲਾਈਆਂ ਦੇ ਵਿੱਚ ਦੇਖੋ ਬਣ ਕੇ ਇਸ ਤਰ੍ਹਾਂ ਬਣੂਗਾ ਅਤੇ ਇੰਨਾ ਪੋਲਾ ਇਹ। ਅਤੇ ਆਪਦੀ ਕੋਟੀ ਸਵੈਟਰ 'ਚ ਤੁਸੀਂ ਇਸੇ ਤਰ੍ਹਾਂ ਬਣਾਈ ਜਾਣਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਅਤੇ ਅੱਗੇ ਤੁਹਾਨੂੰ ਚੱਲੋ ਅਸੀਂ ਸੂਟ ਦਿਖਾਉਣੇ ਆ। ਦੇਖੋ, ਅਸੀਂ ਵਰਕ ਕੀਤਾ ਹੋਇਆ ਸੂਟ ਦੇ ਉੱਤੇ। ਆਹ ਡਿਜ਼ਾਈਨ ਵੀ ਅਸੀਂ ਬਣਾਇਆ ਆਪ ਅਤੇ ਆਹ ਵਰਕ ਵੀ ਮਸ਼ੀਨ 'ਤੇ ਕੀਤਾ ਹੋਇਆ। ਦੇਖੋ, ਤੁਸੀਂ ਵੀ ਕਰਵਾ ਸਕਦੇ ਹੋ ਸੋਹਣੇ ਸੋਹਣੇ ਵਰਕ। ਤੇ ਇਹ ਵੀ ਅਸੀਂ ਡਿਜ਼ਾਈਨ ਬਣਾਇਆ ਤੇ ਮਸ਼ੀਨ 'ਤੇ ਵਰਕ ਕੀਤਾ, ਦੇਖੋ ਕਿੰਨਾ ਸਫਾਈ ਨਾਲ ਹੈ ਤੇ ਕਿੰਨਾ ਸੋਹਣਾ। ਤੇ ਤੁਸੀਂ ਵੀ ਆਰਡਰ ਕਰ ਸਕਦੇ ਹੋ ਸਾਨੂੰ। ਅਸੀਂ ਇੱਕੋ ਹੀ ਫੁੱਲ ਪਾਇਆ ਵਿਚਾਲੇ। ਤੇ ਅਸੀਂ ਵਧੀਆ ਕੰਮ ਕਰਕੇ ਦੇਵਾਂਗੇ। ਤੇ ਸਾਥੋਂ ਇੱਕ ਵਾਰੀ ਕੰਮ ਜ਼ਰੂਰ ਕਰਵਾਓ, ਸੂਟ ਪੇਂਟ ਕਰਵਾਓ ਤੇ ਕਢਾਈ ਕਰਵਾਓ। ਤੇ ਅੱਗੇ ਅਸੀਂ ਹੁਣ ਕੋਟਨ ਦੇ ਸੂਟ ਤਿਆਰ ਕਰਾਂਗੇ ਤੇ ਸਾਨੂੰ ਜ਼ਰੂਰ ਆਰਡਰ ਕਰਨਾ। ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।